ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਅਸੀਂ ਵੀ ਬਹੁਤ ਵਧੀਆ। ਤੇ ਅੱਜ ਅਸੀਂ ਬਣਾਉਣ ਲੱਗੇ ਆ ਅਲਸੀ। ਮੈਂ ਅਲਸੀ ਵੇਖਣ ਡਈ ਆ ਵੀ ਵਿੱਚ ਮਿੱਟੀ ਮੱਟੀ ਨਾ ਹੋਵੇ, ਸਾਫ਼ ਕਰ ਲੈਣੀ ਆ। ਤੇ ਬੱਚੇ ਚਾਹੀਦਾ ਤੇ ਇਹਨਾਂ ਨੂੰ ਖੋਆ ਖਾਵਾ ਵਾ, ਪਰ ਬੱਚੇ ਖੋਆ ਪਸੰਦ ਨਹੀਂ ਕਰਦੇ, ਕਹਿਣ ਦੇ ਵੀ ਅਲਸੀ ਬਣਾ ਕੇ ਦਿਓ। ਤੇ ਹੁਣ ਮੈਂ ਕਿਹਾ ਚੱਲ ਥੋੜੀ ਜਿਹੀ ਅਲਸੀ ਪਾ ਲੈਨੇ ਆ ਤੇ ਜ਼ਿਆਦਾ ਵਿੱਚ ਵੇਸਣ ਪਾ ਲਾਂਗੇ। ਹੁਣ ਮੈਂ ਇਹਨੂੰ ਸਾਫ਼ ਕਰਕੇ ਫਿਰ ਆਪਾਂ ਭੁੰਨਦੇ ਆ ਅਲਸੀ, ਫਿਰ ਤੁਹਾਨੂੰ ਉਹ ਵੀ ਵਿਖਾ ਲੈਂਦੇ ਆ। ਹੁਣ ਆਪਾਂ ਲੱਗੇ ਆ ਜੀ ਅਲਸੀ ਭੁੰਨਣ। ਵੈਸੇ ਤੇ ਸਾਰੇ ਕੰਮ ਹੁੰਦੇ ਆ ਚੁੱਲ੍ਹੇ ਤੇ, ਤੇ ਪਰ ਚੁੱਲ੍ਹਾ ਹੀ ਬਣਾਇਆ ਹੀ ਨਹੀਂਗਾ, ਕਿਉਂਕਿ ਹੁਣ ਚੁੱਲ੍ਹਾ ਤੁਹਾਨੂੰ ਪਤਾ ਵਾ ਕਿ ਉਹਦਾ ਟਾਈਮ ਬੜਾ ਲੱਗ ਜਾਂਦਾ ਵਾ ਤੇ ਸਾਰਾ ਕੰਮ ਇੱਥੇ ਹੀ ਕਰੀਦਾ ਵਾ ਗੈਸ ਤੇ ਹੀ। ਤੇ ਚੱਲ ਮੈਂ ਕਿਹਾ ਗੈਸ ਤੇ ਹੀ ਅੰਦਰ ਭੁੰਨ ਲੈਨੇ ਆ ਤੇ ਫਿਰ ਇੱਥੇ ਹੀ ਬਣਾ ਲਾਂਗੇ, ਕਿਉਂਕਿ ਬਾਹਰ ਇੱਕ ਚੁੱਲ੍ਹੇ ਤੇ ਕੰਮ ਕਰੀਏ, ਚੁੱਲ੍ਹਾ ਬਣਾ ਵੀ ਲੈਂਦੇ ਪਰ ਉੱਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਵਾ, ਤੇ ਗੈਸ ਤੇ ਫਟਾਫਟ ਕਰਕੇ ਤੇ ਵਿਹਲੇ ਹੋਵਾਂਗੇ ਫਿਰ। ਹਾਂਜੀ ਜੀ, ਹੁਣ ਡਏ ਸੀ ਅਲਸੀ ਬਣਾਉਣ। ਅਲਸੀ ਵੀ ਕੁੱਟ ਕੇ ਰੱਖੀ ਆ ਤੇ ਆਹ ਮਾਲ ਵੀ ਵਿੱਚ ਭੁੰਨ ਲਿਆ ਵਾ। ਗੈਸ ਤੇ ਕੰਮ ਰੁੱਖ ਨਹੀਂ ਸੀ ਬੈਠਾ, ਕੜਾਹੀ ਹੀ ਵੱਡੀ ਤਾਂ ਸਮਾਨ ਹੀ ਜ਼ਿਆਦਾ।
ਫਿਰ ਚੁੱਲ੍ਹਾ ਫਿਰ ਸਾਨੂੰ ਚੁੱਲ੍ਹਾ ਬਣਾਉਣਾ ਪਿਆ ਜੀ।
ਫਿਰ ਸਾਨੂੰ ਚੁੱਲ੍ਹਾ ਹੈਗਾ ਹੀ ਬਣਿਆ ਪਰ ਅਸੀਂ ਕਦੀ ਵਰਤਿਆ ਨਹੀਂ ਸੀ, ਫਿਰ ਹਾਰ ਕੇ ਇਹੋ ਹੀ ਵਰਤਣਾ ਪਿਆ ਸਾਨੂੰ, ਕਿਉਂਕਿ ਤੁਸੀਂ ਆਪ ਸਿਆਣੇ ਜੇ, ਸਮਾਨ ਥੋੜਾ ਬਹੁਤਾ ਤੇ ਗੈਸ ਤੇ ਬਣ ਜਾਂਦਾ, ਪਰ ਹੁਣ ਜ਼ਿਆਦਾ ਸਮਾਨ ਗੈਸ ਤੇ ਨਹੀਂ ਬਣਦਾ। ਤੇ ਨਾਲੇ ਠੰਡ ਬੜੀ ਆ, ਨਾਲੇ ਲਾਗੇ ਅੱਗ ਸੇਕ ਲੈਨੇ ਆ ਤੇ ਨਾਲੇ ਅਲਸੀ ਬਣਾ ਲੈਨੇ ਆ। ਧੂੰਆਂ ਬੜਾ ਪੈਣ ਡਿਆ ਵਾ ਇੱਥੇ ਤੇ ਬੁਰੇ ਹਾਲ ਹੋਣ ਡਏ ਆ। ਤੇ ਵੇ ਵੇਸਣ ਮੈਂ ਭੁੰਨ ਲਿਆ ਵਾ, ਹੁਣ
ਪੁੱਛਿਆ ਨਹੀਂ ਪਾਣੀ।
ਅਲਸੀ ਭੁੰਨ ਕੇ ਤੇ ਫੇਰ ਹੀ ਪੀ ਸੀ। ਹੁਣ ਡਈ ਆ ਬੱਚੇ ਕੱਢਣ ਮੂੰਗਫਲੀ ਵਗੈਰਾ ਦੀਆਂ ਗਿਰੀਆਂ ਜਾਂ ਹੋਰ ਸਮਾਨ ਸਮੂਨ ਜੋ ਵੀ ਕੁੱਟ ਕੇ ਪਾਉਣਾ ਵਿੱਚ। ਹੁਣ ਇਹ ਕੱਢ ਕੇ ਫਿਰ ਮੈਂ ਚਾਹਣੀ ਬਣਾ ਕੇ ਤੇ ਫੇਰ ਬਣਾਉਂਗੀ।
ਸਤਿ ਸ਼੍ਰੀ ਅਕਾਲ
ਵੇਸਣ ਵੀ ਆਪਾਂ ਭੁੰਨ ਲਿਆ ਵਾ ਤੇ ਹੁਣ ਆਪਾਂ ਬਣਾਉਂਦੇ ਆ ਚਾਣੀ। ਹੁਣ ਚਾਣੀ ਚੱਜ ਨਾਲ ਬਣਾ ਕੇ ਤੇ ਫਿਰ ਵਿੱਚ ਪਾ ਦੇਣੇ ਵੇਸਣ ਤੇ ਨਾਲ ਪਾ ਦੇਣੇ ਅਲਸੀ ਤੇ ਨਾਲ ਜਿਹੜਾ ਵੀ ਮਟੀਰੀਅਲ ਹੋਰ ਪਾਉਣਾ ਵਾ ਫਿਰ ਉਹ ਪਾ ਦਿੰਨੇ ਆ। ਅੱਜ ਠੰਡ ਸੀ ਤੇ ਅੱਜ ਵੀਡੀਓ ਵੀ ਟਾਈਮ ਨਾਲ ਬਣ ਗਈ ਸੀ ਤੇ ਮੈਂ ਕਿਹਾ ਚੱਲ ਅੱਜ ਇਹੋ ਹੀ ਕੰਮ ਕੱਢ ਲੈਂਦੇ ਆ, ਕਿਉਂਕਿ ਇਹੋ ਦਿਨ ਵਾ ਧੁੰਦ ਧੰਦ ਦੇ ਖਾਣ ਦੇ। ਲਓ ਜੀ, ਅਲਸੀ ਆਪਣੀ ਬਣ ਗਈ ਤੇ ਪਿੰਨੀਆਂ ਮੈਂ ਲਈਆਂ ਸੀ ਬਣਾ ਤੇ ਆਜ ਹੁਣ ਮੈਂ ਦਿੱਤੀਆਂ ਜੇ ਪੀਪੇ ਵਿੱਚ ਪਾ। ਵਿਖਾ ਪੀਪਾ। ਆ ਦਿੱਤੀਆਂ ਜੇ ਪਾ ਤੇ ਹੁਣ ਇਹ ਖਾ ਕੇ ਤੇ ਕਰਨ ਸਿੰਘ ਹੁਣੀ ਮੰਗਣ ਡਏ ਆ ਗਜਰੇਲਾ। ਕਰਨ ਕਹਿਣ ਡਿਆ ਗਜਰੇਲਾ ਬਣਾਓ ਤੇ ਮੈਂ ਕਹਿਣ ਡਈ ਆ ਵੀ ਪੰਜੀਰੀ ਬਣਾਵਾਂਗੇ। ਕਰਨ ਨੂੰ ਪਹਿਲਾਂ ਗਜਰੇਲਾ ਬਣਾ ਦਿੰਦੇ ਆ, ਇਹ ਮੁੱਕੂਗੀ ਤੇ ਮੁੜ ਕੇ ਪੰਜੀਰੀ ਬਣਾ ਲਾਂਗੇ, ਠੀਕ ਆ ਨਾ? ਕਿਉਂਕਿ ਅਲਸੀ ਤਾਂ ਹੁਣ ਹੀ ਖਾਧੀ ਜਾਣੀ ਆ, ਧੁੰਦ ਦੇ ਦੇਣਾ ਥੋੜੀ ਗਰਮੀ ਹੋ ਗਈ ਫਿਰ ਔਖਾ ਹੋ ਜਾਂਦਾ ਕੰਮ। ਕਰਨ ਕਿੰਨਾ ਚਿਰ ਨਿਕਲੂਗਾ ਅਲਸੀ ਨਾਲ?
ਇਹ ਤੇ ਹੁਣ ਪਾਪਾ ਹੁਣੀ ਜਾਣਨ।
ਤੂੰ ਨਹੀਂ ਖਾਣੀ?
ਨਹੀਂ, ਮੈਂ ਤੇ ਨਹੀਂ ਨਹੀਂ ਖਾਂਦਾ ਹੁੰਦਾ।
ਹੈਂ? ਇਹ ਗਰਮ ਗਰਮ ਖਾਂਦਾ ਤੇ ਠੰਡੀ ਨਹੀਂ ਖਾਂਦਾ। ਕਿੰਨੀਆਂ ਪਿੰਨੀਆਂ ਚੁੱਕੀਆਂ ਅੱਜ ਕਰਨ? ਮੇਰੀ ਗੱਲ ਸੁਣੋ, ਧੁੱਪ ਤੇ ਲੱਗੀ ਨੀ ਗੀ, ਟੀਰੀ ਜਾ ਕਰਕੇ ਤੇ ਵੇਖਦੇ।
ਦੱਸ, ਹੋਰ ਮੈਂ ਬੰਦ ਕਰਕੇ ਪਿਆ ਰਹਿੰਦਾ, ਸੁਣਨਾ ਤੇ ਹੈਗੀ ਸੀ ਗੱਲ ਤੇਰੀ।
ਚਲੋ ਫਿਰ ਮੈਂ ਬਾਹਰ ਤੇ ਧੁੱਪ ਵੀ ਨੀ ਲੱਗੀ ਤੇ ਏਦਾਂ ਹੀ ਲੰਮੇ ਪਏ ਆ। ਤੇ ਪੈਂਟ ਕੋਟ ਤੋਂ ਬਿਨਾਂ ਤੂੰ ਰਹਿੰਦਾ ਨਹੀਂ ਹਾਂ, ਸੁੱਟਣਾ ਤੇ ਤੂੰ ਗੋਹਾ ਹੀ ਆ। ਕਿੱਡਾ ਛੇਤੀ ਨਾ ਸ਼ਿਕਾਇਤ।
ਮੈਂ ਹੱਸ ਪਏ ਕਰੇ।
ਨਹੀਂ ਨਹੀਂ ਨਹੀਂ, ਚਲੋ ਦੁਬਾਰਾ ਕਰੋ।
ਚਲੋ ਚਲੋ। ਨਹੀਂ, ਇਹਦਾ ਐਂਡ ਕੀ ਕਰਨਾ ਗੱਲ ਦਾ ਮੈਨੂੰ ਸਮਝ ਨਹੀਂ ਲੱਗੀ।
ਓਏ ਯਾਰ, ਐਂਡ ਇਹੋ।
ਲਿਆ ਕੇ ਦਿੱਤਾ ਸੀ, ਉਹ ਵੀ ਤੇਰੀ ਪਸੰਦ ਦਾ ਸੀ। ਚਾਹੇ ਉਹਦੇ ਨੂੰ ਦੱਸ ਦੇਣਾ ਮੈਂ ਆਹ ਲੈਣਾ ਤੇ ਆਹ ਲੈ ਦਿੰਦੀ। ਤੂੰ ਜਾਣ ਕੇ ਉਹਦਾ ਮੇਰੀ ਬੇਇੱਜ਼ਤੀ ਕਰਾਉਣੀ ਹੁੰਦੀ ਉਹਦੇ ਸਾਹਮਣੇ, ਮੈਂ ਕੋ ਗੱਲ ਲੈ ਕੇ ਜਾਈਦਾ ਦਿੰਦੀ।
ਚੱਲ।
ਏਦਾਂ ਗੱਲ ਕਰੋ।
ਰਮਨ, ਪਤਾ ਕਿੱਦਾਂ ਸੁੱਟਣਾ ਵਾ?
ਐਂਡ ਕਿੱਦਾਂ ਕਰਨਾ, ਐਂਡ ਕਿੱਦਾਂ ਕਰਨਾ?
ਪਤਾ ਮੈਨੂੰ ਸਾਰਾ ਕੁਝ ਪਤਾ।
ਚੱਲ।
ਚੱਲ ਫਿਰ।
ਤੇ ਜਾ ਕੇ ਚੁੱਕ ਕੇ ਹੁਣ ਸਾਂਭ ਕੇ ਰੱਖ ਲਾ ਉੱਥੇ ਨੂੰ ਪਾ ਲਈ ਹੁਣ ਉਧਰ ਨੂੰ।
ਡਾਇਰੈਕਟਰ ਸਾਹਿਬ ਦੀ ਸੁਣ ਲਓ। ਹਾਂ।
ਚੱਲ ਯਾਰ।
ਚਲੋ, ਤਿੰਨ ਦੋ ਇੱਕ ਸਟਾਰਟ।
ਉਦੋਂ ਤੂੰ ਮੇਰੇ ਨਾਲ ਹੀ ਗਿਆ ਹਨਾ, ਨਹੀਂ ਸੂਟ ਪਸੰਦ ਤੇ ਮੈਨੂੰ ਉੱਥੇ ਕਹਿ ਦਿੰਦਾ ਤੇ ਉਦੋਂ ਹੀ ਤੈਨੂੰ ਮੈਂ ਆਹ ਲੈ ਦਿੰਦੀ। ਪਰ ਇੱਕ ਗੱਲ ਵਾ, ਤੂੰ ਹਰ ਟਾਈਮ ਮੇਰੀ ਬੇਇੱਜ਼ਤੀ ਉਹਦੇ ਕੋਲ ਕਰਵਾਉਣੀ ਹੁੰਦੀ ਆ। ਲੈ ਸਾਂਭ ਲੈ ਹੁਣ ਇਹਨੂੰ।
ਸਾਇਲੈਂਟ ਪਾ ਦੇਣਾ ਜੇ ਕੱਟੀ ਨਾ।
ਲੈ ਬੋਲੋ ਕੁਛ।
ਨਹੀਂ, ਉਹ ਆਂਦਾ ਸੀ ਨਾ ਪਾਣੀ ਲੈ ਕੇ ਆ ਇਹਨਾਂ ਨੂੰ।
ਉਹਨਾਂ ਪਾਣੀ ਲੈ
ਤੁਸੀਂ ਸਮਝੇ ਨਹੀਂ ਗੱਲ। ਭੈਣ ਜੀ ਨੇ ਪਹਿਲਾਂ ਆਉਣਾ ਵਾ ਤੇ ਭੈਣ ਜੀ ਨੇ
ਦਲਜਿੰਦਰ ਵਾਲੀ ਗੱਲ।
ਅੱਛਾ, ਦਲਜਿੰਦਰ ਵਾਲੀ ਗੱਲ ਪਹਿਲਾਂ ਕਰ ਲੈਣੀ ਆ।
ਭੈਣ ਜੀ ਨੇ ਪਹਿਲਾਂ ਤੁਹਾਨੂੰ ਬਿਠਾਉਣਾ ਵਾ ਵੀ ਪੁੱਤ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ।
ਫੇਰ ਤੁਸੀਂ ਦਲਜਿੰਦਰ ਵਾਲੀ ਗੱਲ ਕਰਨੀ।
ਨਾ।
ਹਾਂ, ਆਂਦੇ ਇਹ ਭਾਈ ਇੱਥੇ ਆ ਜਾਓ, ਇੱਥੇ ਰੱਖ ਲਓ ਪਾਣੀ। ਵਾਹ ਬੰਦੇ ਸੀ ਇੱਥੋਂ ਸਾਬੀ ਵੀ ਬਾਈਆਂ ਵਾਲਾ ਨਾਲ ਹੀ। ਤੇਰਾ ਕੀ ਹੋਇਆ ਵੀ ਪ੍ਰਾਹੁਣਾ ਆ ਗਿਆ ਕੱਲ, ਪੇਪਰ ਬੋਰਡ ਦਾ ਦਸਵੀਂ ਦਾ, ਇੰਗਲਿਸ਼ ਦਾ ਪੇਪਰ ਹੀ ਘਰੇ, ਤੇ ਨਾਲ ਅਵਤਾਰ ਭਾਜੀ ਆ ਗਏ ਤੇ ਕਹਿੰਦੇ ਵੀ ਖੋਰੀ ਇਕੱਠੀ ਕਰਨੀ ਆ, ਆਹੋ ਹੀ ਦਿਨ ਕਮਾਦਾਂ ਦੇ ਦਿਨ ਚੱਲਦੇ। ਤੇ ਭਾਜੀ ਪੇਪਰ ਦੀ ਤਿਆਰੀ ਛੱਡ ਕੇ ਨਾ ਛੇ ਸੱਤ ਮੁੰਡੇ ਆਏ ਮੇਰੇ ਨਾਲ ਤੇ ਇੱਥੋਂ ਖੋਰੀ ਦੀ ਟਰਾਲੀ ਉਹਨੂੰ ਭਰ ਕੇ ਪੂਰੀ ਪੰਡਾ ਭਰ ਭਰ ਕੇ ਤੇ ਉਹਨੂੰ ਬੰਨ ਕੇ ਤੇ ਭੇਜੀ ਮਗਰ। ਪ੍ਰਾਹੁਣੇ ਦੀ ਗੱਲ ਪਾ ਮੰਨਣੀ ਪੈਂਦੀ ਆ, ਭਾਵੇਂ ਕੋਈ ਕੰਮ ਕਰਦੇ ਹੋਈਏ ਭਾਵੇਂ ਨਾ।
ਚੱਲ ਜੇ ਪ੍ਰਾਹੁਣਾ ਤਵੀਆ ਕਹਿਣਾ ਤੇ ਲੈ ਦਾਂਗੇ ਫਿਰ ਉਹਨੂੰ।
ਲੈ ਕੇ ਦੇਣੀਆਂ ਪੈਣੀਆਂ ਕਿ ਦੱਸ।
ਚਲੋ।
ਕੁੜੀ ਬੋਲਣ ਨਹੀਂ, ਪ੍ਰਾਹੁਣਾ ਤਾਂ ਬੋਲਣ ਨਹੀਂ ਡਿਆ, ਕੁੜੀ ਕਹਿਣ ਡਈ ਜੇ।
ਓਏ ਕਿੰਨੀ ਛੇਤੀ ਹੋ ਗਈ ਨਾ, ਲੇਟ ਹੋ ਗਿਆ ਕੰਮ, ਚਲੋ।
ਹੈਂ?
ਪਹਿਲਾਂ ਇਹਨਾਂ ਨੇ ਭੈਣ ਜੀ ਨੇ ਇਹਨਾਂ ਨੂੰ ਬਿਠਾ ਲੈਣਾ, ਤੁਸੀਂ ਪਾਣੀ ਲੈਣ ਚੱਲ ਜਾਣਾ, ਇਹਨਾਂ ਨੇ ਆਪਸ ਵਿੱਚ ਗੱਲਬਾਤ ਕਰਨੀ।
ਹਾਂ।
ਮੈਂ ਭਾਈ ਨੂੰ ਇਸ਼ਾਰਾ ਕਰੂੰਗਾ, ਇਹਨਾਂ ਬਹਿ ਕੇ ਹਾਜੀ ਭਾਈ ਹਾਲ ਚਾਲ ਪੁੱਛਣਾ। ਜਦੋਂ ਦਾ ਹਾਲ ਚਾਲ ਹੋ ਗਿਆ ਤੁਹਾਨੂੰ ਮੈਂ ਇਸ਼ਾਰਾ ਕਰੂੰਗਾ, ਤੁਸੀਂ ਆ ਜਿਓ, ਪਾਣੀ ਫੜਾ ਜਿਓ।
ਤੁਸੀਂ ਇੱਧਰ ਹੋ ਜਾਓ, ਮੈਂ ਇੱਧਰ ਬੈਠੀ ਹਾਂ।
ਤੇ ਨਾਲੇ ਕਿਹਾ ਰੁਪਿੰਦਰ ਮੇਰੀ ਗੱਲ ਸੁਣ, ਰੁਪਿੰਦਰ ਭਾਬੀ ਫੇਰ ਤੁਸੀਂ ਆਪਣੀ ਗੱਲ ਕਰਨ ਲੱਗ ਜਾਣਾ, ਦੁਬਾਰਾ ਆਓ।
ਪ੍ਰਾਹੁਣਾ ਤੇ ਮੁੱਛਾਂ ਨੂੰ ਵੱਟ ਦੇਈ ਜਾਂਦਾ, ਖਰੇ ਕੀ ਕਰੀ ਜਾਂਦਾ।
ਹੁਣ ਤੁਸੀਂ ਗੱਲਬਾਤ ਕੋਈ ਕਰਨੀ ਨਾ, ਫਸਲ ਵੱਲੋਂ ਪੁੱਛੋਗੇ ਜਾਂ ਕੋਈ ਓਦਾਂ ਪੁੱਛੋਗੇ, ਕੋਈ ਪੁੱਛਣਾ।
ਤੁਸੀਂ ਇੱਥੇ ਬਹਿ ਜਾਓ। ਇੱਥੇ ਮੈਂ ਇੱਥੇ ਬਹਿ
ਉਹ ਤੇ ਇਹਨਾਂ ਕਰ ਲੈਣੀ ਭਾਜੀ ਹੁਣਾਂ ਨੇ।
ਚਲਾਓ।
ਢਾਈ ਸੌ ਰੁਪਿਆ ਲਾਇਆ ਸਰਦਾਰ ਸਾਹਿਬ ਮੁੱਛਾਂ ਤੇ।
ਠੀਕ ਠੀਕ ਆ।
ਇੱਥੇ ਰਹਿਣ ਦੀ ਇਹਨਾਂ ਨੂੰ।
ਓਹੋ, ਇੱਥੇ ਹੀ ਰਹਿਣ ਦੋ।
ਮੈਂ
ਚਲੋ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨੀ।
ਚਮਕ ਨਾ ਜਾਵਾਂ।
ਆਉਣਾ ਭੈਣ ਜੀ।
ਜੋਤ ਸੀਨ ਕਿਉਂ ਨਹੀਂ ਹੁੰਡਿਆ?
ਅੱਜ ਤੇ ਆਹ ਗੱਲ ਕਹਿੰਦੇ ਆ ਨਾ, ਪੈਸੇ ਵਾਪਸ ਦਊ ਜੇ ਤੁਹਾਨੂੰ
ਹੱਸਣ ਦੇ ਆ।
ਹੈ, ਕਿਹੜੀ ਗੱਲ ਦਾ ਹਾਸਾ ਆਉਣ ਡਿਆ ਇਹਨਾਂ ਨੂੰ?
ਇੱਕ ਵੀ ਰੁਪਈਆ ਮਿਲੂਗਾ ਤਾਂ ਤਾਂ ਕਰਿਓ
ਕੀ ਪਤਾ ਕਿਹੜੀ ਦਾ ਆਉਂਦਾ।
ਵੀ ਆ ਇੱਥੇ ਮੇਰੀ ਗੱਲ ਧਿਆਨ 'ਚ ਰੱਖੀ, ਜੇ ਡੈਡੀ ਵੱਲੋਂ ਕੁਛ ਗਾਂਹ
ਉਧਰ ਵੇਖੋ, ਉਧਰ ਵੇਖੋ ਉਂਗਲ ਤੋਂ।
ਹੈ ਹੀ ਯਾਰ, ਮੁੜ ਕੇ ਹਾਸਾ ਨਿਕਲਦਾ ਵਾ, ਤੁਸੀਂ ਨਾ
ਤੋਂ,
ਆਹੋ।
ਕਰ ਲਓ।
ਡੈਡੀ ਵੱਲੋਂ ਗਾਂਹ ਤੋਂ ਕੁਛ ਇਦਾਂ ਦੀ ਗੱਲ ਕੀਤੀ ਨਾ ਤੇ ਫੇਰ ਵੇਖ ਲਈ, ਅੱਜ ਤੱਕ ਉਹਨਾਂ ਜਿਹੜੇ ਕੰਮ ਕਹੇ ਆ ਨਾ ਉਹ ਕੀਤੇ ਆ,
ਉਹ ਪੂਰੇ ਕੀਤੇ।
ਉਹਦਾ ਦਸ ਦੇ ਦਾ
ਚਾਚਾ
ਕਦੀ ਸਾਨੂੰ ਮਗਰੇ ਵੇਖਿਆ ਕਿਸੇ ਗੱਲ ਤੋਂ?
ਪਰਨਾ ਹਿੱਲ ਗਿਆ ਵਿਚਾਰੇ ਦਾ।
ਕਿਹਦਾ ਬਾਰਡਰ ਦਾ?
ਤੇ ਤੂੰ ਲੱਗੀ ਆ, ਤੂੰ ਲੱਗੀ ਹੁਣ ਆ ਗਿਆ ਸਾਨੂੰ ਗਾਣਾ ਸੁਣਾਉਣਾ, ਇਹ ਗੱਲ ਕਹਿਣੀ।
ਵੇਖ ਲਾ, ਫਰਕ ਪੈ ਗਿਆ ਕਿ ਨਹੀਂ?
ਉਹ ਮੇਰੀ ਗੱਲ ਸੁਣੀ।
ਹਾਂ ਤੇਰੀ ਦਾ।
ਆਹ ਜਾਂਦਾ ਹੀ ਹਾਂਜੀ।
ਲਵਲੀ, ਉਹਦਾ ਤਾਂ ਵਿਚਾਰੇ ਦਾ ਦਸ ਦੇ ਦਾ ਪਰਨਾ ਵੀ ਹਿੱਲ ਗਿਆ।
ਉਹ ਮੇਰਾ ਤਾਂ ਲੱਤ ਹੀ ਗਿਆ ਇਹਨੇ ਘਰ।
ਉਹ ਮੈਂ ਉਦਣ ਗਿਆ ਸੀ ਚਾਚਾ।
ਮੈਂ ਤਾਂ ਸਵੇਰ ਦਾ ਬਣਿਆ
ਨਹੀਂ ਚਾ- ਨਹੀਂ, ਉਦਣ ਹੈਗੀ ਸੀ।
ਆ ਲਾੜੀ ਨਿਕਲ ਗਿਆ ਮਗਰੋਂ।
ਟੋਪੀ ਰੱਖੀ ਸੀ ਸਿਰ ਤੇ ਤੇ ਟੋਪੀ ਲੱਗਾ ਲਾਉਣ ਤੇ ਨਾਲ ਹੀ ਪਰਨਾ ਖੁੱਲ ਗਿਆ।
ਆ ਉਹ ਨਾਲ ਹੀ
ਉਹ ਨਹੀਂ ਨਹੀਂ, ਇਹ ਤਾਂ ਹੱਸ ਹੱਸ ਕੇ ਲੱਥਾ ਸੀ।
ਚਲੋ ਯਾਰ ਚਲੋ,
ਕਰਦੀ ਸਟਾਰਟ।
ਨਾ ਨਾ ਆਇਆ।
ਸੀਰੀਅਸ ਹੋ ਕਰਿਓ ਬਾਈ।
ਚੱਲ ਨਾ ਹੋਊ ਤੇ ਫਿਰ ਬਾਅਦ ਚੋਂ।